ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਸਮਾਂ ਹੈ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੀ ਲੜੀਵਾਰ ਜੋ ਕਥਾ ਚੱਲ ਰਹੀ ਹੈ। ਰਾਗ ਮਾਰੂ ਦੇ ਅੰਦਰ ਤੀਜੇ ਪਾਤਸ਼ਾਹ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਬਾਣੀ ਦੀ ਵਿਚਾਰ ਆਪਾਂ ਸਾਂਝੀ ਕਰਨੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਨੌ ਸੌ ਤਰਾਨਵੇਂ ਤੇ ਇਹ ਜੋ ਪਾਵਨ ਬਾਣੀ ਦਾ ਸ਼ਬਦ ਹੈ, ਸਤਿਗੁਰਾਂ ਨੇ ਉਚਾਰਨ ਕੀਤਾ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਇਸ ਸ਼ਬਦ ਰਾਹੀਂ ਆਪਾਂ ਸਾਰਿਆਂ ਨੂੰ ਪਰਮਾਤਮਾ ਦੇ ਨਾਮ ਦੀ ਵਡਿਆਈ ਵਰਣਨ ਕਰਦੇ ਹੋਏ ਸਮਝਾਉਂਦੇ ਨੇ, ਕਿਉਂਕਿ ਮਹਾਰਾਜ ਬਾਣੀ ਵਿੱਚ ਕਹਿੰਦੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਖਜ਼ਾਨੇ ਦੇ ਵਿੱਚੋਂ ਜੋ ਇਹ ਸ਼ਬਦ ਆਪਾਂ ਹੁਣ ਸਰਵਣ ਕਰਨਾ ਹੈ, ਸਤਿਗੁਰੂ ਗੁਰੂ ਅਮਰਦਾਸ ਜੀ ਨੇ ਰਾਗ ਮਾਰੂ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਜੀ ਉਚਾਰਨ ਕਰਦੇ ਨੇ, ਮਾਰੂ ਮਹੱਲਾ ਤੀਜਾ। ਆਵਣ ਜਾਣਾ ਨਾ ਥੀਐ, ਨਿਜ ਘਰ ਵਾਸਾ ਹੋਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਪਰਮਾਤਮਾ ਦੇ ਨਾਮ ਦੀ ਜਿਹੜੀ ਬਰਕਤ ਹੈ ਨਾ, ਉਹ ਐਸੀ ਹੈ ਕਿ ਇਸ ਜੀਵ ਦਾ ਜੰਮਣਾ ਤੇ ਮਰਨਾ ਉਹ ਇਸ ਗੇੜ ਦੇ ਵਿੱਚ ਨਹੀਂ ਪੈਂਦਾ। ਆਵਣ ਜਾਣਾ ਨਾ ਥੀਐ, ਨਿਜ ਘਰ ਵਾਸਾ ਹੋਏ। ਜਦੋਂ ਪਰਮਾਤਮਾ ਦੇ ਨਾਮ ਰਾਹੀਂ, ਸਿਮਰਨ ਰਾਹੀਂ ਸਾਡੀ ਬਿਰਤੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਟਿਕ ਜਾਵੇ, ਤੇ ਸਤਿਗੁਰੂ ਜੀ ਕਹਿੰਦੇ ਫਿਰ ਆਉਣ ਤੇ ਜਾਣ ਦੀ ਜਿਹੜੀ ਖੇਡ ਹੈ ਨਾ, ਜਨਮ ਅਤੇ ਮਰਨ ਦੀ, ਇਹ ਖਤਮ ਹੋ ਜਾਂਦੀ ਹੈ। ਜਿਹਨੂੰ ਧਾਰਮਿਕ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਵੀ ਇਹ ਬੰਦਾ ਮੁਕਤ ਹੋ ਗਿਆ, ਇਹਦੇ ਬੰਧਨ ਕੱਟੇ ਗਏ ਨੇ। ਪਾਤਸ਼ਾਹ ਕਹਿੰਦੇ, ਸੱਚ ਖਜ਼ਾਨਾ ਬਖਸ਼ਿਆ ਆਪੇ ਜਾਣੈ ਸੋਏ। ਪਰ ਇਹ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਇਹ ਬੜਾ ਵੱਡਾ ਖਜ਼ਾਨਾ ਹੈ। ਜਿਵੇਂ ਦੁਨਿਆਵੀ ਖਜ਼ਾਨੇ ਨੇ ਨਾ, ਕਿਸੇ ਕੋਲ ਧਨ ਦੌਲਤ ਦਾ ਖਜ਼ਾਨਾ ਹੈ, ਕਿਸੇ ਦੇ ਕੋਲ ਦੁਨਿਆਵੀ ਪੜ੍ਹਾਈ ਦਾ ਖਜ਼ਾਨਾ ਹੈ, ਦੁਨਿਆਵੀ ਨੌਲੇਜ ਦਾ ਖਜ਼ਾਨਾ ਹੈ, ਕਿਸੇ ਦੇ ਕੋਲ ਦੁਨਿਆਵੀ ਪਦਾਰਥਾਂ ਦਾ ਖਜ਼ਾਨਾ ਹੈ। ਪਰਮਾਤਮਾ ਦੇ ਨਾਮ ਦਾ ਵੀ ਇੱਕ ਖਜ਼ਾਨਾ ਹੈ, ਬਹੁਤ ਵੱਡਾ ਖਜ਼ਾਨਾ ਹੈ। ਬਾਬਾ ਜੀ ਇਹ ਕਹਿੰਦੇ ਵੀ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ।
ਸਤਿਗੁਰੂ ਜੀ ਕਹਿੰਦੇ ਇਹ ਨਾਮ ਰੂਪੀ ਖਜ਼ਾਨਾ ਜਦੋਂ ਆਪਾਂ ਰਲ ਕੇ ਖਰਚਦੇ ਹਾਂ, ਖਾਂਦੇ ਹਾਂ, ਭਾਵ ਕਿ ਉਚਾਰਨ ਕਰਦੇ ਹਾਂ, ਆਪ ਵੀ ਜਪਦੇ ਹਾਂ, ਹੋਰਾਂ ਨੂੰ ਵੀ ਜਪਾਉਂਦੇ ਹਾਂ, ਇਹ ਖਜ਼ਾਨਾ ਫਿਰ ਘਟਦਾ ਨਹੀਂ, ਇਹ ਵੱਧਦਾ ਹੀ ਜਾਂਦਾ ਹੈ। ਜਿਵੇਂ ਗੁਰੂ ਸਾਹਿਬ ਜੀ ਨੇ ਦੁਨਿਆਵੀ ਮਾਇਆ ਦੇ ਬਾਰੇ ਸ਼ਬਦ ਵਰਤੇ, ਕਬੀਰ ਕੌਡੀ ਕੌਡੀ ਜੋਰ ਕੈ ਜੋਰੈ ਲਾਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਬੰਦਾ ਕੌਡੀ ਕੌਡੀ ਕਰਕੇ ਲੱਖਾਂ ਤੇ ਕਰੋੜਾਂ ਰੁਪਏ ਜੋੜ ਲੈਂਦਾ ਹੈ, ਪਰ ਜਦੋਂ ਮੌਤ ਹੁੰਦੀ ਹੈ ਤੇ ਉਸ ਵੇਲੇ ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਹੈ। ਪਰ ਦੂਜੇ ਪਾਸੇ ਪਰਮਾਤਮਾ ਦੇ ਨਾਮ ਦਾ ਜਿਹੜਾ ਖਜ਼ਾਨਾ ਹੈ, ਇਹਦੇ ਬਾਰੇ ਵੀ ਮਹਾਰਾਜ ਨੇ ਬਾਣੀ ਵਿੱਚ ਕਿਹਾ, ਕਾਚਾ ਧਨ ਸੰਚੈ ਮੂਰਖ ਗਵਾਰ। ਕੱਚੇ ਧਨ ਨੂੰ ਤੇ ਜਿਹੜੇ ਮੂਰਖ ਤੇ ਗਵਾਰ ਲੋਕੀ ਇਕੱਠਾ ਕਰਦੇ ਨੇ, ਪਰ ਨਾਮ ਰੂਪੀ ਜਿਹੜਾ ਖਜ਼ਾਨਾ ਹੈ, ਸਾਚਾ ਧਨ ਗੁਰਮਤੀ ਪਾਏ। ਮਹਾਰਾਜ ਕਹਿੰਦੇ ਸੱਚਾ ਧਨ ਹੈ ਜਿਹੜਾ ਗੁਰੂ ਦੀ ਮੱਤ ਰਾਹੀਂ ਪ੍ਰਾਪਤ ਹੁੰਦਾ ਹੈ। ਦੁਨਿਆਵੀ ਖਜ਼ਾਨਾ ਕੌਡੀ ਕੌਡੀ ਜੋੜ ਕੇ, ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ, ਆਪਾਂ ਸਾਰੇ ਜੋੜਦੇ ਹੀ ਹਾਂ ਨਾ, ਥੋੜ੍ਹੀ ਥੋੜ੍ਹੀ ਬੱਚਤ ਕਰਕੇ, ਸੇਵਿੰਗ ਕਰਕੇ, ਕਿਸੇ ਨੇ ਘਰ ਲੈਣਾ ਹੈ, ਕਿਸੇ ਨੇ ਬੱਚਿਆਂ ਦੀ ਸ਼ਾਦੀ ਕਰਨੀ ਹੈ, ਕਿਸੇ ਨੇ ਬੱਚਿਆਂ ਨੂੰ ਪੜ੍ਹਾਉਣਾ ਹੈ, ਕਾਹਦੇ ਵਾਸਤੇ ਵੀ ਇਹ ਪੈਸਾ ਸਾਡੇ ਕੰਮ ਆਵੇ। ਪਰ ਇੱਕ ਸਮਾਂ ਐਸਾ ਹੁੰਦਾ ਜਦੋਂ ਸਾਡੀ ਮੌਤ ਹੋ ਜੇ ਤੇ ਇਹ ਪੈਸਾ ਸਾਡੇ ਨਾਲ ਨਹੀਂ ਜਾਂਦਾ। ਦੂਜੇ ਪਾਸੇ ਜੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਰਮਾਤਮਾ ਦਾ ਨਾਮ ਜਪਾਂਗੇ, ਬਾਬਾ ਜੀ ਕਹਿ ਰਹੇ ਨੇ ਸੱਚ ਖਜ਼ਾਨਾ ਬਖਸ਼ਿਆ, ਇਹ ਸੱਚਾ ਨਾਮ ਰੂਪੀ ਖਜ਼ਾਨਾ ਜਿਨ੍ਹਾਂ ਨੂੰ ਪਰਮਾਤਮਾ ਬਖਸ਼ਦਾ, ਥੋੜ੍ਹਾ ਥੋੜ੍ਹਾ ਕਰਕੇ ਜੇ ਆਪਾਂ ਪੰਜ ਮਿੰਟ ਵੀ ਘਰ ਦੇ ਵਿੱਚ ਹੀ ਭਾਵੇਂ ਬੈਠ ਕੇ ਚੌਂਕੜਾ ਮਾਰ ਕੇ ਕੋਸ਼ਿਸ਼ ਕਰੀਏ, ਸੰਗਤ ਵਿੱਚ ਆਈਏ। ਜੇ ਸੰਗਤ ਵਿੱਚ ਕੰਮਾਂ ਕਾਰਾਂ ਕਰਕੇ, ਰੁਝੇਵਿਆਂ ਕਰਕੇ ਟਾਈਮ ਨਹੀਂ ਮਿਲਦਾ, ਭਾਵੇਂ ਘਰ ਦੇ ਵਿੱਚ ਹੀ ਸੌਣ ਲੱਗਿਆਂ ਹੀ ਭਾਵੇਂ ਪੰਜ ਮਿੰਟ ਆਪਾਂ ਆਪਣਾ ਇੱਕ ਸਿਸਟਮ ਬਣਾ ਲਈਏ ਕਿ ਪੰਜ ਮਿੰਟ ਵਾਹਿਗੁਰੂ ਦਾ ਨਾਮ ਜਪਣਾ, ਮੈਡੀਟੇਸ਼ਨ ਕਰਨਾ ਹੈ। ਸੋਚ ਕੇ ਵੇਖੋ, ਅੱਜ ਪੰਜ ਮਿੰਟ, ਕੱਲ੍ਹ ਨੂੰ ਦਸ ਮਿੰਟ, ਫਿਰ ਪੰਦਰਾਂ ਮਿੰਟ, ਇੱਕ ਮਹੀਨੇ ਦਾ ਤਕਰੀਬਨ ਡੇਢ ਸੌ ਮਿੰਟ ਬਣ ਜਾਂਦਾ। ਅਤੇ ਡੇਢ ਸੌ ਮਿੰਟ ਨੂੰ ਜਦੋਂ ਆਪਾਂ ਮਲਟੀਪਲਾਈ ਕਰਦੇ ਹਾਂ, ਉਹਨੂੰ ਵੇਖਦੇ ਹਾਂ, ਤੇ ਸਾਧ ਸੰਗਤ ਜੀ ਤਕਰੀਬਨ ਢਾਈ ਘੰਟੇ ਬਣ ਜਾਂਦੇ ਨੇ। ਅਤੇ ਜੇ ਆਪਾਂ ਕਹੀਏ ਢਾਈ ਘੰਟੇ ਲਗਾਤਾਰ ਆਪਾਂ ਸਿਮਰਨ ਕਰ ਲਾਂਗੇ ਤੇ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਨਾ ਹੀ ਮਨ ਜੁੜਦਾ। ਜੇ ਆਪਾਂ ਰੋਜ਼ ਪੰਜ ਪੰਜ ਮਿੰਟ ਕਰਕੇ ਨਾਮ ਜਪਾਂਗੇ ਤੇ ਮਹੀਨੇ ਦਾ ਢਾਈ ਸੌ ਮਿੰਟ ਹੈ। ਸਿਰਫ ਪੰਜਾਂ ਮਿੰਟਾਂ ਨੂੰ ਆਪਾਂ ਕੈਲਕੂਲੇਟ ਕੀਤਾ ਹੈ, ਪੰਜਾਂ ਦੇ ਦਸ ਵੀ ਲੱਗ ਸਕਦੇ ਨੇ, ਵੀਹ ਵੀ ਲੱਗ ਸਕਦੇ ਨੇ। ਜਦੋਂ ਬੰਦਾ ਬੈਠਾ ਹੋਵੇ ਆਨੰਦ ਆਉਂਦਾ, ਪਰ ਆਪਾਂ ਕੋਸ਼ਿਸ਼ ਕਰਿਆ ਕਰੀਏ, ਬੈਠਿਆ ਕਰੀਏ। ਅੰਮ੍ਰਿਤ ਵੇਲੇ ਜਦੋਂ ਉੱਠਦੇ ਹਾਂ, ਉੱਠਣ ਲੱਗਿਆਂ ਹੀ ਭਾਵੇਂ ਆਪਾਂ ਦੋ ਮਿੰਟ ਚੌਂਕੜਾ ਮਾਰ ਕੇ ਮੰਜੇ 'ਤੇ ਬੈਠ ਕੇ ਜਾਂ ਮੰਜੇ ਤੋਂ ਉਤਰਨ ਲੱਗਿਆਂ ਉਦੋਂ ਹੀ ਰੱਬ ਨੂੰ ਚੇਤੇ ਕਰੀਏ, ਉਹ ਵੀ ਸਾਡਾ ਸਮਾਂ ਲੇਖੇ ਵਿੱਚ ਪੈਂਦਾ। ਜਿੱਥੇ ਦੁਨਿਆਵੀ ਧਨ ਇੱਥੇ ਰਹਿ ਜਾਏਗਾ, ਉੱਥੇ ਇਹ ਨਾਮ ਰੂਪੀ ਧਨ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ।
ਜਿੱਥੇ ਮਾਂ ਬਾਪ, ਭੈਣ ਭਰਾ ਕੋਈ ਵੀ ਤੇਰਾ ਸਾਥੀ ਨਹੀਂ ਨਾ ਬਣੇਗਾ, ਉੱਥੇ ਤੇਰੇ ਦੁਆਰਾ ਇਹ ਜਪਿਆ ਹੋਇਆ ਨਾਮ ਹੈ ਜਿਹੜਾ, ਇਹ ਤੇਰੀ ਸਹਾਇਤਾ ਕਰੇਗਾ। ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਸਮਝਾਉਂਦੇ ਨੇ। ਪਰ ਮਹਾਰਾਜ ਕਹਿੰਦੇ ਸੱਚ ਖਜ਼ਾਨਾ ਬਖਸ਼ਿਆ ਆਪੇ ਜਾਣੈ ਸੋਏ। ਇਸ ਖਜ਼ਾਨੇ ਨੂੰ ਲੈਣ ਵਾਸਤੇ ਕਿਹੜਾ ਡਿਜ਼ਰਵ ਕਰਦਾ ਇਸ ਗੱਲ ਨੂੰ? ਕਿਉਂਕਿ ਮਹਾਰਾਜ ਦੀ ਇੱਕ ਸ਼ਬਦ ਆਉਂਦਾ ਹੈ, ਦਾਤੈ ਦਾਤ ਰੱਖੀ ਹੱਥ ਆਪਣੇ ਜਿਸ ਭਾਵੈ ਤਿਸ ਦੇਈ। ਪਰਮਾਤਮਾ ਨੇ ਸਾਰੀਆਂ ਦਾਤਾਂ ਆਪਣੇ ਹੱਥ ਦੇ ਵਿੱਚ ਰੱਖੀਆਂ ਨੇ, ਭਾਵੇਂ ਉਹ ਧੀਆਂ ਪੁੱਤਰਾਂ ਦੀਆਂ ਦਾਤਾਂ ਨੇ, ਦੁਨਿਆਵੀ ਨੌਕਰੀ ਦੀਆਂ ਨੇ, ਕਾਰੋਬਾਰੇ ਦੀਆਂ ਨੇ, ਪਰਿਵਾਰ ਦੀ ਸੁੱਖ ਸ਼ਾਂਤੀ ਦੀਆਂ ਨੇ, ਜਾਂ ਦੁਨਿਆਵੀ ਮਾਇਆ ਦੀ ਗੱਲ ਹੈ, ਜਾਂ ਪਰਮਾਤਮਾ ਦੇ ਨਾਮ ਦੀ ਗੱਲ ਹੈ, ਇਹ ਸਾਰੀਆਂ ਦਾਤਾਂ ਰੱਬ ਦੇ ਹੱਥ 'ਚ ਨੇ। ਪਰ ਮਹਾਰਾਜ ਬਖਸ਼ਦਾ ਕਿਹਨੂੰ ਹੈ? ਜਿਨ੍ਹਾਂ ਦੇ ਉੱਤੇ ਤਰਸ ਕਰਦਾ ਹੈ, ਜਿਨ੍ਹਾਂ ਦੇ ਉੱਤੇ ਮਹਾਰਾਜ ਨ- ਨਦਰ ਸਵੱਲੀ ਕਰਦਾ ਹੈ। ਜਿਵੇਂ ਆਪ ਸੰਗਤਾਂ ਆਪਾਂ ਸਾਰੇ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ ਨਾ, ਇਹ ਸਾਡੀ ਜਾਂ ਤੁਹਾਡੀ ਤਾਕਤ ਕੋਈ ਨਹੀਂ ਕਿ ਆਪਾਂ ਬੈਠੇ ਹਾਂ। ਇੱਥੇ ਮਹਾਰਾਜ ਨੇ ਖੇਡ ਵਰਤਾਈ ਹੈ ਤੇ ਆਪਾਂ ਨੂੰ ਇੱਥੇ ਭੇਜਿਆ ਵੀ ਤੁਸੀਂ ਸੰਗਤ ਕਰੋ, ਬੈਠੋ। ਇਸੇ ਤਰ੍ਹਾਂ ਹੀ ਜੇ ਆਪਾਂ ਬਾਹਰਲੀਆਂ ਕੰਟਰੀਆਂ 'ਚ ਆਏ ਹਾਂ ਤੇ ਆਪਣੀ ਸਿਆਣਪ ਥੋੜ੍ਹੀ ਹੈ, ਕੋਈ ਆਪਣੇ ਤੋਂ ਸਿਆਣੇ, ਆਪਣੇ ਤੋਂ ਵੱਧ ਪੜ੍ਹੇ ਲਿਖੇ ਲੋਕ ਨੇ, ਜਿਹੜੇ ਤਾਕਤਵਰ ਲੋਕ ਨੇ, ਵੱਧ ਪੈਸੇ ਵਾਲੇ ਨੇ, ਜਿਨ੍ਹਾਂ ਦਾ ਕੰਮ ਹੀ ਨਹੀਂ ਬਣਦਾ, ਵਿਚਾਰੇ ਬਹੁਤ ਭਟਕਦੇ ਨੇ। ਜੇ ਮਹਾਰਾਜ ਨੇ ਇੱਥੇ ਭੇਜਿਆ ਤੇ ਬਖਸ਼ਿਸ਼ ਹੋਈ ਹੈ। ਇਸੇ ਤਰ੍ਹਾਂ ਹੀ ਜਿਹੜੇ ਲੋਕ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ ਨਾ, ਉਹਨਾਂ ਦੇ ਉੱਤੇ ਬਖਸ਼ਿਸ਼ ਹੁੰਦੀ ਹੈ। ਜਿਵੇਂ ਆਪਾਂ ਰੋਜ਼ ਪੜ੍ਹਦੇ ਹਾਂ ਨਾ ਰਹਿਰਾਸ ਸਾਹਿਬ ਦੇ, ਤਰਸ ਪਿਆ ਮਹਿਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਮਹਾਰਾਜ ਕਹਿੰਦੇ ਸੱਚ ਖਜ਼ਾਨਾ ਬਖਸ਼ਿਆ। ਇਹ ਸੱਚਾ ਨਾਮ ਰੂਪੀ ਖਜ਼ਾਨਾ, ਸੇਵਾ ਰੂਪੀ ਖਜ਼ਾਨਾ, ਭਗਤੀ ਰੂਪੀ ਖਜ਼ਾਨਾ ਮਹਾਰਾਜ ਉਹਨਾਂ ਨੂੰ ਬਖਸ਼ਦਾ। ਕਿਹਨਾਂ ਨੂੰ ਬਖਸ਼ਦਾ? ਆਪੇ ਜਾਣੈ ਸੋਏ। ਉਹ ਪਰਮਾਤਮਾ ਆਪ ਹੀ ਜਾਣਦਾ ਵੀ ਮੈਂ ਇਹ ਦਾਤ ਕਿਹਨੂੰ ਬਖਸ਼ਣੀ ਹੈ। ਤੇ ਕਈ ਵਾਰੀ ਆਪਾਂ ਵੇਖਦੇ ਹਾਂ ਨਾ, ਕਈ ਬੰਦੇ ਸਾਰੀ ਜ਼ਿੰਦਗੀ ਉਹਨਾਂ ਦਾ ਜੀਵਨ ਕਰਪਸ਼ਨ ਭਰਿਆ ਹੁੰਦਾ, ਪਰ ਇੱਕਦਮ ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਆਪਾਂ ਕਹਿੰਦੇ ਨਹੀਂ ਜੋ ਫਲਾਣਾ ਬੰਦਾ ਵੇਖਿਆ ਉਹ ਤੇ ਨਿਰਾ ਰੱਬ ਦਾ ਹੀ ਰੂਪ ਹੋਇਆ ਪਿਆ, ਨਹੀਂ ਤੇ ਇਹਨੇ ਬੜੇ ਮਾੜੇ ਕੰਮ ਪਹਿਲਾਂ ਕੀਤੇ। ਜਿਤ ਜਿਤ ਭਾਣਾ ਤਿਤ ਤਿਤ ਲਾਏ। ਕਈ ਪਹਿਲਾਂ ਚੰਗੇ ਬਣਦੇ ਨੇ, ਬਾਅਦ ਚੋਂ ਮਾੜੇ ਨਿਕਲਦੇ ਨੇ। ਸਤਿਗੁਰੂ ਜੀ ਕਹਿੰਦੇ ਆਪਣੇ ਮਨ ਨੂੰ ਪ੍ਰੇਰਿਤ ਕਰਿਆ ਕਰ, ਕਿਹਾ ਕਰ, ਏ ਮਨ ਹਰ ਜੀਉ ਚੇਤ ਤੂੰ ਮਨਹੁ ਤਜ ਵਿਕਾਰ। ਹੇ ਮਨਾ, ਤੂੰ ਪਰਮਾਤਮਾ ਨੂੰ ਚੇਤੇ ਕਰਿਆ ਕਰ, ਆਪਣੇ ਮਨ ਦੇ ਵਿੱਚੋਂ ਵਿਕਾਰਾਂ ਨੂੰ ਛੱਡ ਕੇ। ਗੁਰ ਕੈ ਸ਼ਬਦ ਧਿਆਏ ਤੂੰ ਸੱਚ ਲੱਗੀ ਪਿਆਰ। ਪਰਮਾਤਮਾ ਦਾ ਨਾਮ ਹੈ ਨਾ ਜਿਹੜਾ, ਉਹ ਤੈਨੂੰ ਉਦੋਂ ਪਿਆਰਾ ਲੱਗੇਗਾ ਜਦੋਂ ਤੂੰ ਗੁਰੂ ਦੇ ਸ਼ਬਦ ਨੂੰ ਧਿਆਵੇਂਗਾ। ਸ਼ਬਦ ਕੀ ਹੈ? ਗੁਰੂ ਦਾ ਉਪਦੇਸ਼। ਗੁਰੂ ਦਾ ਉਪਦੇਸ਼ ਕੀ ਹੈ? ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਮਹਾਰਾਜ ਨੇ ਸਾਰਾ ਨਕਸ਼ਾ ਖਿੱਚਿਆ ਹੈ। ਜੇ ਤੂੰ ਮਾੜੇ ਕਰਮ ਕਰਦਾ, ਪਾਪ ਕਮਾਉਣਾ ਨਾ, ਤੇ ਗੁਰੂ ਦਾ ਸ਼ਬਦ ਹੈ, ਪਾਪ ਕਮਾਵੰਦਿਆਂ ਤੇਰਾ ਕੋਏ ਨਾ ਬੇਲੀ ਰਾਮ। ਕਿਸੇ ਨੇ ਤੇਰਾ ਬੇਲੀ ਨਹੀਂ ਬਣਨਾ, ਤੇਰੇ ਪਰਿਵਾਰ ਵਾਲਿਆਂ ਨੇ ਤੇਰਾ ਮਿੱਤਰ ਨਹੀਂ ਬਣਨਾ, ਸਾਥੀ ਨਹੀਂ ਬਣਨਾ। ਇਹ ਗੱਲ ਵੱਖਰੀ ਹੈ ਕਿ ਜਿੰਨੀ ਦੇਰ ਤੂੰ ਧਨ ਦੌਲਤ ਕਮਾ ਰਿਹਾ, ਉਨੀ ਦੇਰ ਤੱਕ ਤੇਰੇ ਸਾਰੇ ਸੱਜਣ ਨੇ, ਪਰ ਜਦੋਂ ਤੈਨੂੰ ਲੇਖਾ ਜੋਖਾ ਦੇਣਾ ਪਿਆ, ਉਸ ਵੇਲੇ ਤੈਨੂੰ ਆਪਣਾ ਲੇਖਾ ਆਪ ਹੀ ਦੇਣਾ ਪੈਣਾ। ਇੱਥੇ ਬਾਬਾ ਜੀ ਕਹਿ ਰਹੇ ਨੇ, ਗੁਰੂ ਅਮਰਦਾਸ ਜੀ, ਕਿ ਆਪਣੇ ਮਨ ਨੂੰ ਕਿਹਾ ਕਰ ਕਿ ਹੇ ਮਨਾ, ਤੂੰ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਉਪਦੇਸ਼ ਨੂੰ ਧਿਆਇਆ ਕਰ। ਧਿਆਉਣ ਦਾ ਭਾਵ ਕਮਾਇਆ ਕਰ। ਧਿਆਨ ਦਾ ਮਤਲਬ ਇਹ ਨਹੀਂ ਵੀ ਤੋਤੇ ਵਾਂਗੂ ਰਟਨ ਕਰਨਾ, ਉਹਨੂੰ ਪੜ੍ਹ ਕੇ ਤੇ ਉਹਨੂੰ ਫੇਰ ਆਪਣੇ ਸਰੀਰ ਦੇ ਉੱਤੇ ਉਹਨੂੰ ਮੰਨਣਾ। ਸੁਣਿਆ ਮੰਨਿਆ ਮਨ ਕੀਤਾ ਭਾਉ। ਜਿਵੇਂ ਆਪਾਂ ਜੀਟੀ ਰੋਡ 'ਤੇ ਜਾਂਦੇ ਹੋਈਏ, ਇੱਥੇ ਨੈਸ਼ਨਲ ਹਾਈਵੇ 'ਤੇ, ਅਤੇ ਆਪਣੇ ਸਾਹਮਣੇ ਸਾਈਨ ਬੋਰਡ ਆ ਜਾਂਦੇ ਨੇ ਵੀ ਅੱਗੇ ਤੁਸੀਂ ਆਪਣੀ ਸਪੀਡ ਕੰਟਰੋਲ ਕਰ ਲਓ, ਅੱਗੇ ਕੈਮਰੇ ਲੱਗੇ ਨੇ। ਆਪਾਂ ਉਹਨਾਂ ਸਾਈਨਾਂ ਨੂੰ ਸਮਝ ਕੇ ਆਪਣੀ ਸਪੀਡ ਹੈ ਜਿਹੜੀ ਕੰਟਰੋਲ ਕਰ ਲੈਣੇ, ਭਾਵੇਂ ਕਿੰਨਾ ਵੀ ਆਪਾਂ ਜ਼ਰੂਰੀ ਕੰਮ ਜਾਂਦੇ ਹੋਈਏ, ਆਪਾਂ ਨੂੰ ਪਤਾ ਵੀ ਜੇ ਅਸੀਂ ਕੰਟਰੋਲ ਸਪੀਡ ਨਾ ਕੀਤੀ ਤੇ ਸਾਨੂੰ ਟਿਕਟ ਲੱਗ ਜਾਏਗੀ ਜਾਂ ਕੋਈ ਹੈਪਨ ਹੋ ਜਾਏਗਾ। ਪਰ ਜੇ ਆਪਾਂ ਪੜ੍ਹ ਕੇ ਉਹਨੂੰ ਇਗਨੋਰ ਕਰ ਦਾਂਗੇ, ਫਿਰ ਉਹ ਅਸਰ ਥੋੜ੍ਹੀ ਕਰੇ। ਇਸੇ ਤਰ੍ਹਾਂ ਹੀ ਗੁਰੂ ਦਾ ਸ਼ਬਦ ਹੈ, ਪੜ੍ਹਦੇ ਆਪਾਂ ਸਾਰੇ ਹਾਂ, ਸੁਣਦੇ ਆਪਾਂ ਸਾਰੇ ਹਾਂ, ਪਰ ਇਹਦੀ ਵਿਚਾਰ ਨਹੀਂ ਕਰਦੇ, ਇਹਨੂੰ ਧਿਆਉਂਦੇ ਨਹੀਂ, ਭਾਵ ਕਿ ਇਹਦੇ ਉੱਤੇ ਆਪਾਂ ਅਮਲ ਨਹੀਂ ਕਰਦੇ, ਜਿਹਦੇ ਕਰਕੇ ਸਾਡਾ ਤੁਹਾਡਾ ਆਪਣਾ ਸੰਸਾਰੀ ਲੋਕਾਂ ਦਾ ਪਰਮਾਤਮਾ ਦੇ ਨਾਮ ਨਾਲ ਪਿਆਰ ਨਹੀਂ ਪੈਂਦਾ। ਰਹਾਉ। ਐਥੈ ਨਾਮੋ ਭੁੱਲਿਆ ਫਿਰ ਹੱਥ ਨਾ ਕਥਾਊ ਪਾਏ। ਸਤਿਗੁਰੂ ਜੀ ਕਹਿੰਦੇ, ਸਮਝਾਉਂਦੇ, ਭਾਈ ਮਤਾ ਤੂੰ ਭੁਲੇਖੇ ਦੇ ਵਿੱਚ ਰਵੇਂ ਵੀ ਆਹ ਜਿਹੜਾ ਜਨਮ ਹੈ, ਖਾਓ ਪੀਓ ਮੌਜਾਂ ਕਰੋ, ਵੇਖੀ ਜਾਏਗੀ ਜਦੋਂ ਸਮਾਂ ਆਏਗਾ। ਜੇ ਤੂੰ ਇਸ ਮਨੁੱਖਾ ਜਨਮ ਦੇ ਵਿੱਚ ਪਰਮਾਤਮਾ ਦੇ ਨਾਮ ਵਾਲੇ ਪਾਸਿਓਂ ਭੁੱਲਿਆ ਰਿਹਾ ਨਾ, ਫਿਰ ਤੈਨੂੰ ਹੋਰ ਕਿਸੇ ਥਾਂ ਤੋਂ ਮੁਕਤੀ ਨਹੀਂ ਮਿਲਣੀ। ਭਾਵ ਕਿ ਜੇ ਤੂੰ ਆਖੇ ਵੀ ਹੋਰ ਜੂਨਾਂ ਦੇ ਵਿੱਚ ਜਾ ਕੇ ਮੈਂ ਨਾਮ ਜਪ ਲਾਂਗਾ, ਗੁਰੂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ, ਭਗਤ ਕਬੀਰ ਜੀ ਦਾ ਕਥਨ ਹੈ, ਚਾਰ ਪਾਵ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ ਰੇ, ਊਠਤ ਬੈਠਤ ਠੇਗਾ ਪਰ ਹੈ ਤਬ ਕਤ ਮੂੰਡ ਲੁਕਈ ਹੈ ਰੇ। ਕਹਿੰਦੇ ਜਦੋਂ ਚਾਰ ਪੈਰ ਹੋ ਗਏ, ਦੋ ਸਿੰਗ ਹੋ ਗਏ ਅਤੇ ਫਿਰ ਮੁਖ ਗੁੰਗਾ ਹੋ ਗਿਆ, ਫਿਰ ਤੂੰ ਨਾਮ ਕਿਵੇਂ ਜਪੇਂਗਾ? ਸਤਿਗੁਰੂ ਜੀ ਕਹਿੰਦੇ ਹੋਰ ਥਾਂ ਨਹੀਂ, ਇਹ ਮਨੁੱਖਾ ਜਨਮ ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਤਿਗੁਰੂ ਜੀ ਕਹਿੰਦੇ ਜੋਨੀ ਸਭ ਭਵਾਇਨ ਬਿਸ਼ਟਾਂ ਮਾਹੇ ਸਮਾਏ। ਜਿਹੜੇ ਲੋਕੀ ਨਾਮ ਤੋਂ ਟੁੱਟ ਜਾਂਦੇ ਨੇ, ਰੱਬ ਵਾਲੇ ਪਾਸਿਓਂ ਟੁੱਟ ਜਾਂਦੇ ਨੇ, ਉਹ ਫਿਰ ਸਾਰੀਆਂ ਜੂਨੀਆਂ ਦੇ ਵਿੱਚ ਭਵਾਏ ਜਾਂਦੇ ਨੇ। ਜਿਵੇਂ ਚੁਰਾਸੀ ਲੱਖ ਜੂਨ ਮੰਨੀ ਗਈ ਹੈ ਨਾ, ਸਤਿਗੁਰੂ ਜੀ ਕਹਿੰਦੇ ਫਿਰ ਇਹਨਾਂ ਜੂਨਾਂ ਦੇ ਵਿੱਚ ਭਟਕਣਾ ਪੈਂਦਾ ਅਤੇ ਫਿਰ ਬਿਸ਼ਟਾਂ ਦੇ ਵਿੱਚ, ਗੰਦਗੀ ਦੇ ਵਿੱਚ ਇਹ ਜੀਵ ਸਮਾਉਂਦਾ। ਵੱਡ ਭਾਗੀ ਗੁਰ ਪਾਇਆ ਪੂਰਬ ਲਿਖਿਆ ਮਾਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਹੇ ਭਾਈ, ਵੱਡੇ ਭਾਗਾਂ ਦੇ ਨਾਲ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਜੇ ਕੋਈ ਚੰਗੇ ਕਰਮ ਸਾਡੇ ਲਿਖੇ ਹੋਣ, ਨਹੀਂ ਤੇ ਵੇਖੋ ਕਈ ਵਾਰੀ ਮਾਫ ਕਰਿਓ ਸਾਰੀ ਜ਼ਿੰਦਗੀ ਸਾਡੀ ਲੰਘ ਜਾਂਦੀ ਹੈ, ਅਸੀਂ ਗੁਰੂ ਵਾਲੇ ਪਾਸੇ ਜੁੜ ਜੁੜਦੇ ਹੀ ਨਹੀਂ। ਅਸੀਂ ਗੁਰੂ ਘਰ ਵੀ ਆਈਦਾ, ਮੱਥਾ ਵੀ ਟੇਕੀਦਾ, ਪਰ ਗੁਰੂ ਦੀ ਬਾਣੀ ਦਾ ਉਪਦੇਸ਼ ਕੀ ਆ ਉਹ ਅਸੀਂ ਕਮਾਉਂਦੇ ਨਹੀਂ। ਅਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਦੀ ਪ੍ਰਾਪਤੀ ਭਾਵ ਕਿ ਗੁਰੂ ਦੀ ਗੱਲ ਬੰਦੇ ਨੂੰ ਸਮਝ ਆਉਂਦੀ ਹੈ, ਨਹੀਂ ਤੇ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਮਹਾਰਾਜ ਕਹਿੰਦੇ ਪੂਰਬ ਲਿਖਿਆ ਮਾਏ, ਹੇ ਮੇਰੀ ਮਾਂ, ਇਹ ਪੂਰਬਲੇ ਲੇਖਾਂ ਦੀ ਗੱਲ ਹੈ, ਜੇ ਬਖਸ਼ਿਸ਼ ਹੋ ਗਈ, ਕੋਈ ਕਰਮ ਚੰਗਾ ਕੀਤਾ ਹੋਵੇਗਾ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸਤਿਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ ਸਮਝਾਉਂਦੇ, ਅਨੰਦਿਨ ਸੱਚੀ ਭਗਤ ਕਰ ਸੱਚਾ ਲਏ ਮਿਲਾਏ। ਪਾਤਸ਼ਾਹ ਕਹਿੰਦੇ ਹੇ ਭਾਈ, ਤੂੰ ਹਰ ਵੇਲੇ ਉਸ ਸੱਚੇ ਪਰਮਾਤਮਾ ਦੀ ਭਗਤੀ ਕਰਿਆ ਕਰ, ਉਹਦਾ ਆਸਰਾ ਤੱਕਿਆ ਕਰ। ਗੁਰੂ ਨਾਨਕ ਸਾਹਿਬ ਜੀ ਨੇ ਦੁਨੀਆ ਦੇ ਲੋਕਾਂ ਨੂੰ ਸਮਝਾਉਣਾ ਕੀਤਾ ਕਿ ਭਾਈ ਤੁਸੀਂ ਦੇਵੀ ਦੇਵਤਿਆਂ ਦੀ, ਪੀਰਾਂ ਪੈਗੰਬਰਾਂ ਦੀ ਪੂਜਾ ਕਰਦੇ ਹੋ, ਪਰ ਇਹਨਾਂ ਤੋਂ ਉੱਪਰ ਵੀ ਕੋਈ ਹੈ ਜਿਹੜਾ ਇਹਨਾਂ ਨੂੰ ਬਣਾਉਣ ਵਾਲਾ ਹੈ। ਕਿਉਂਕਿ ਇੰਡੀਆ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਵੀ ਇੱਕ ਦੇਵਤਾ ਹੈ ਜਿਹੜਾ ਉਹ ਪੈਦਾ ਕਰਦਾ, ਇੱਕ ਹੈ ਜਿਹੜਾ ਪਾਲਣ ਪੋਸ਼ਣ ਕਰਦਾ, ਇੱਕ ਹੈ ਜਿਹੜਾ ਖਤਮ ਕਰਦਾ, ਬ੍ਰਹਮਾ ਵਿਸ਼ਨੂੰ ਸ਼ਿਵ। ਪਰ ਸਤਿਗੁਰੂ ਜੀ ਕਹਿੰਦੇ ਅਸਲ ਦੇ ਵਿੱਚ ਇਹਨਾਂ ਦੇ ਪਿੱਛੇ ਵੀ ਕੋਈ ਪਾਵਰ ਕੰਮ ਕਰ ਰਹੀ ਹੈ ਜਿਹੜਾ ਇਹਨਾਂ ਨੂੰ ਐਸਟੈਬਲਿਸ਼ ਕਰਨ ਵਾਲਾ, ਬਣਾਉਣ ਵਾਲਾ ਹੈ। ਸਤਿਗੁਰੂ ਜੀ ਕਹਿੰਦੇ ਦਿਨ ਰਾਤ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰਿਆ ਕਰ। ਤਾਂ ਹੀ ਤੇ ਮਹਾਰਾਜ ਨੇ ਉਸ ਰੱਬ ਦੀ ਡੈਫੀਨੇਸ਼ਨ ਦੱਸਦੇ ਹੋਏ ਮੂਲ ਮੰਤਰ ਦੇ ਜਾਪ ਵਿੱਚ ਕਿਹਾ, ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਅੰਗ ਤੇ ਹੀ ਪਹਿਲੀ ਬਾਣੀ ਜਪਜੀ ਸਾਹਿਬ ਹੈ। ਤੇ ਮਹਾਰਾਜ ਪਹਿਲੇ ਹੀ ਅੰਗ ਤੇ ਉਚਾਰਨ ਕਰਦੇ ਨੇ ਰੱਬ ਦੀ ਭਾਸ਼ਾ, ਇੱਕੋ ਓੰਕਾਰ ਸਤਿਨਾਮ ਕਰਤਾ ਪੁਰਖ। ਉਹਦੀ ਵਡਿਆਈ ਹੈ ਵੀ ਉਹ ਇੱਕ ਹੈ, ਉਸ ਸਾਰੀ ਸ੍ਰਿਸ਼ਟੀ ਸਾਜੀ ਗਈ ਹੈ, ਉਹਦਾ ਨਾਮ ਸੱਚਾ ਹੈ, ਉਹ ਕ੍ਰੀਏਟਰ ਹੈ, ਸਾਰਿਆਂ ਨੂੰ ਬਣਾਉਣ ਵਾਲਾ ਹੈ, ਉਹਦਾ ਕਿਸੇ ਨਾਲ ਵੈਰ ਨਹੀਂ, ਉਹ ਡਰ ਤੋਂ ਰਹਿਤ ਹੈ, ਉਹਦੀ ਮੂਰਤ ਉਹਦੀ ਹੋਂਦ ਹੈ ਜਿਹੜੀ ਕਾਲ ਤੋਂ ਰਹਿਤ ਹੈ, ਸਮੇਂ ਤੋਂ ਰਹਿਤ ਹੈ। ਤੇ ਮਹਾਰਾਜ ਅੱਗੇ ਜਾ ਕੇ ਕਹਿੰਦੇ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਪਾਸਟ, ਪ੍ਰੈਜ਼ੈਂਟ ਤੇ ਫਿਊਚਰ ਦੇ ਵਿੱਚ ਤੇ ਹਾਜ਼ਰ ਨਾਜ਼ਰ ਹੈ ਹੀ ਹੈ, ਪਰ ਜਿਹੜੇ ਯੁੱਗ ਬਣੇ ਨੇ, ਜਿਵੇਂ ਕਲਯੁੱਗ ਹੈ, ਸਤਯੁੱਗ ਹੈ, ਤ੍ਰੇਤਾ ਹੈ, ਦੁਆਪਰ ਹੈ, ਚਾਰ ਯੁੱਗ ਮੰਨੇ ਗਏ ਨੇ। ਪਰ ਮਹਾਰਾਜ ਕਹਿੰਦੇ ਇਹ ਯੁੱਗ ਦਾ ਜਿਹੜਾ ਸਮਾਂ ਜਿਨ੍ਹਾਂ ਲੋਕਾਂ ਨੇ ਵੱਧ ਵੱਧ ਕੀਤਾ, ਲਿਖਿਆ ਵੀ ਆਹ ਹੁਣ ਸਤਯੁੱਗ ਸ਼ੁਰੂ ਹੋ ਗਿਆ ਜੀ, ਕਲਯੁੱਗ, ਇਸ ਤੋਂ ਪਹਿਲਾਂ ਕੌਣ ਕੌਣ ਸੀ? ਉਦੋਂ ਵੀ ਰੱਬ ਸੀ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਤੂੰ ਦਿਨ ਰਾਤ ਉਸ ਸੁਪਰੀਮ ਪਾਵਰ ਦੇ ਨਾਲ ਜੁੜਿਆ ਕਰ, ਉਹਦੀ ਭਗਤੀ ਕਰਿਆ ਕਰ। ਤੇ ਜਦੋਂ ਤੂੰ ਉਹਦੀ ਭਗਤੀ ਕਰੇਂਗਾ ਨਾ, ਤੇ ਸੱਚਾ ਲਏ ਮਿਲਾਏ, ਉਹ ਫਿਰ ਤੈਨੂੰ ਆਪਣੇ ਨਾਲ ਮਿਲਾ ਲਏਗਾ। ਮਿਲਾ ਲੈਣ ਦਾ ਭਾਵ ਤੇਰੇ ਹਿਰਦੇ ਦੇ ਅੰਦਰ ਉਹਦੀ ਯਾਦ ਵਸ ਜੇਗੀ, ਤੈਨੂੰ ਭਰੋਸਾ ਬਹਿ ਜਾਏਗਾ ਕਿ ਮੇਰਾ ਜੋ ਰੱਬ ਹੈ, ਮੇਰਾ ਜੋ ਪਰਮਾਤਮਾ ਹੈ, ਉਹ ਜੋ ਕਰਦਾ ਚੰਗਾ ਹੀ ਕਰਦਾ। ਤੇਰੇ ਮਨ 'ਚ ਪੱਕਾ ਦ੍ਰਿੜ ਵਿਸ਼- ਨਿਸ਼ਚਾ ਹੋ ਜਾਏਗਾ ਕਿ ਜਿਹੜੇ ਜਿਹੋ ਜਿਹੇ ਕੋਈ ਕਰਮ ਕਰਦੇ ਨੇ ਨਾ, ਉਹੋ ਜਿਹਾ ਉਹਨਾਂ ਨੂੰ ਫਲ ਭੋਗਣਾ ਪੈਂਦਾ। ਤੇਰੇ ਮਨ 'ਚ ਪੱਕਾ ਨਿਸ਼ਚਾ ਹੋ ਜਾਏਗਾ, ਜੇ ਮੈਂ ਅੱਜ ਦੁਖੀ ਹਾਂ, ਕਿਉਂ ਦੁਖੀ ਹਾਂ? ਆਪਣੇ ਕੀਤੇ ਕਰਮਾਂ ਕਰਕੇ ਦੁਖੀ ਹਾਂ। ਜੇ ਮੈਂ ਅੱਜ ਸੁਖੀ ਹਾਂ, ਕੋਈ ਚੰਗੇ ਵੇਲੇ ਕੋਈ ਚੰਗਾ ਕਰਮ ਕੀਤਾ ਹੋਵੇਗਾ, ਉਹਦੇ ਕਰਕੇ ਮੈਂ ਸੁਖੀ ਹਾਂ। ਸਤਿਗੁਰੂ ਜੀ ਕਹਿੰਦੇ ਆਪੇ ਸ੍ਰਿਸ਼ਟ ਸਭ ਸਾਜੀਅਨ ਆਪੇ ਨਦਰ ਕਰੇ। ਜਿੰਨੀ ਵੀ ਸ੍ਰਿਸ਼ਟੀ ਸਾਜੀ ਹੈ, ਜੋ ਕੁਝ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਦੇ ਹਾਂ, ਇਹ ਸਾਰੀ ਉਸ ਪਰਮਾਤਮਾ ਨੇ ਆਪੇ ਸਾਜੀ ਹੈ। ਜੇ ਕੋਈ ਸਾਡੇ ਵਰਗਾ, ਤੁਹਾਡੇ ਵਰਗਾ ਕੋਈ ਹੁੰਦਾ ਸਾਜਣ ਵਾਲਾ, ਉਹਨੇ ਵਖਰੇਵਾਂ ਕਰਨਾ ਸੀ, ਉਹਨੇ ਕਹਿਣਾ ਆਹ ਚੀਜ਼ ਨਹੀਂ ਬਣਾਉਣੀ, ਆਹ ਚੀਜ਼ ਬਣਾਉਣੀ ਹੈ, ਆਹ ਨਹੀਂ ਬਣਾਉਣੀ, ਆਹ ਬਣਾਉਣੀ ਹੈ। ਪਰ ਪਰਮਾਤਮਾ ਨੇ ਖੇਡ ਐਸੀ ਵਰਤਾਈ, ਸਾਰਾ ਕੁਝ ਆਪੇ ਹੀ ਸਾਜਤਾ ਆਪਣੀ ਨਜ਼ਰ ਕਰਕੇ। ਨਾਨਕ ਨਾਮ ਵਡਿਆਈਆਂ ਜੈ ਭਾਵੈ ਤੈ ਦੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜਾ ਜੀਵ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਨਾ, ਜੈ ਭਾਵੈ, ਜਿਹੜਾ ਉਹਨੂੰ ਭਾ ਜਾਂਦਾ, ਚੰਗਾ ਲੱਗਦਾ, ਮਹਾਰਾਜ ਕਹਿੰਦੇ ਫਿਰ ਇਹ ਨਾਮ ਦੀ ਦਾਤ ਉਹਨਾਂ ਦੀ ਝੋਲੀ ਦੇ ਵਿੱਚ ਉਹ ਰੱਬ ਪਾ ਦਿੰਦਾ। ਹੁਣ ਕਿਸੇ ਨੂੰ ਆਪਾਂ ਚੰਗਾ ਲੱਗਣਾ ਹੋਵੇ, ਆਪਾਂ ਚੰਗੇ ਕਿਵੇਂ ਲੱਗਾਂਗੇ? ਸੋਹਣੀ ਬੋਲੀ ਬੋਲਾਂਗੇ, ਸੋਹਣਾ ਆਪਾਂ ਸਿਸਟਮ ਦੇ ਵਿੱਚ ਰਵਾਂਗੇ, ਆਗਿਆਕਾਰੀ ਰਵਾਂਗੇ, ਤੇ ਫਿਰ ਆਪਾਂ ਕਹਾਂਗੇ ਫਲਾਣਾ ਬੰਦਾ ਜੀ ਬੜਾ ਚੰਗਾ ਹੈ। ਇਸੇ ਤਰ੍ਹਾਂ ਰੱਬ ਦੀ ਖੇਡ ਹੈ, ਜਦੋਂ ਆਪਾਂ ਰੱਬ ਨੂੰ ਚੰਗਾ ਲੱਗਣਾ ਨਾ, ਫਿਰ ਰੱਬ ਦੇ ਉੱਤੇ ਭਰੋਸਾ ਰੱਖ ਕੇ ਮਨੁੱਖਤਾ ਦੇ ਵਿੱਚ ਆਪਾਂ ਜਿਹੜੀ ਸੇਵਾ ਭਾਵਨਾ ਹੈ ਉਹ ਮੁੱਖ ਰੱਖ ਕੇ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ। ਜਦੋਂ ਉਹਨੂੰ ਆਪਾਂ ਭਾ ਗਏ, ਚੰਗੇ ਲੱਗ ਗਏ ਨਾ, ਫਿਰ ਉਹ ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰ ਦੇਗਾ। ਨਾਮ ਦੀ ਦਾਤ ਬਖਸ਼ਿਸ਼ ਕਰਨ ਦਾ ਮਤਲਬ ਵੀ ਸਾਡੇ ਅੰਦਰ ਮਨ ਚਾਓ ਘਨੇਰਾ ਚਾਅ ਪੈਦਾ ਹੋ ਜਾਏਗਾ ਕਿ ਮੈਂ ਰੱਬ ਦਾ ਨਾਮ ਜਪਾਂ, ਸ਼ੁਭ ਕਰਮ ਕਰਾਂ। ਜਦੋਂ ਸ਼ੁਭ ਕਰਮ ਕਰਾਂਗੇ, ਨਾਮ ਜਪਾਂਗੇ, ਤੇ ਮਹਾਰਾਜ ਜੀ ਕਹਿੰਦੇ ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਿਲੋਚਨ ਤੇ ਨਰ ਮੁਕਤਾ, ਪੀਤਾੰਬਰ ਵਾਕੈ ਹਿਰਦੈ ਬਸੈ। ਫਿਰ ਉਹ ਆਣ ਜਾਣ ਤੋਂ ਮੁਕਤ ਹੋ ਜਾਂਦੇ ਨੇ। ਸੋ ਸਾਧ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਿਓ। ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਉਂਦੇ ਆ ਜੀ। ਆਪੇ ਸ੍ਰਿਸ਼ਟ ਸਭ।